ਨਸ਼ੇ ਨੂੰ ਠੱਲ ਪਾਉਣ ਦੇ ਮੰਤਵ ਨਾਲ ਅੱਜ ਬਟਾਲਾ ਦੇ ਬਦਨਾਮ ਗਾਂਧੀ कॅम्प ਵਿੱਚ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਹੇਠ ਐਸਐਸਪੀ ਬਟਾਲਾ ਅਤੇ ਹੋਰ ਅਧਿਕਾਰੀਆਂ ਨੇ ਸ਼ਾਪੇਮਾਰੀ ਕੀਤੀ ਇਸ ਮੌਕੇ ਪੁਲਿਸ ਵੱਲੋਂ ਗਾਂਧੀ कॅम्प ਦੇ ਉਹਨਾਂ ਘਰਾਂ ਦੀ ਵਿਸ਼ੇਸ਼ ਚੈਕਿੰਗ ਕੀਤੀ ਗਈ ਜਿਨ੍ਹਾਂ ਘਰਾਂ ਦੇ ਲੋਕ ਪਹਿਲਾਂ ਵੀ ਨਸ਼ੇ ਦੇ ਕੇਸਾਂ ਵਿੱਚ ਸ਼ਾਮਲ ਸਨ ਗੱਲਬਾਤ ਦੌਰਾਨ ਪੁਲਿਸ ਅਧਿਕਾਰੀ ਮਨਦੀਪ ਸਿੱਧੂ ਨੇ ਕਿਹਾ ਕਿ ਸਾਡਾ ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਮਕਸਦ ਹੈ ਕਿ ਜੋ ਲੋਕ ਨਸ਼ਾ ਕਰਦੇ ਨੇ ਜਾਂ ਫਿਰ ਵੇਚਦੇ ਨੇ ਉਹਨਾਂ ਨੂੰ ਨੱਥ ਪਾਈ ਜਾ ਸਕੇ ਅਸੀਂ ਨਾਲ ਹੀ ਨਸ਼ਾ ਤਸਕਰਾਂ ਦੀਆਂ پراਪਰਟੀਆਂ ਨੂੰ ਵੀ ਅਟੈਚ ਕਰ ਰਹੇ ਹਾਂ ਅੱਜ ਵੀ ਜਿਸ ਘਰ ਵਿੱਚ ਕੜੇ ਹਾਂ ਇਹਨਾਂ ਦਾ ਤਕਰੀਬਨ ਸਾਰਾ ਪਰਿਵਾਰ ਨਸ਼ੇ ਦੇ ਕੇਸਾਂ ਵਿੱਚ ਜੇਲ੍ਹ ਵਿੱਚ ਬੰਦ ਹੈ ਅਸੀਂ ਨਸ਼ਾ ਤਸਕਰਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਦੇ ਦੁੱਖਾਂ ਤੋਂ ਆਪਣੇ ਸੁੱਖਾਂ ਦਾ ਮਹਿਲ ਨਹੀਂ ਖੜਾ ਕੀਤਾ ਜਾ ਸਕਦਾ ਪੰਜਾਬ ਪੁਲਿਸ ਵੱਲੋਂ ਸਖਤ ਕਾਰਵਾਈ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਜਾ ਰਹੀ ਹੈ ਗੱਲਬਾਤ ਦੌਰਾਨ ਮਨਦੀਪ ਸਿੱਧੂ ਨੇ ਆਮ ਲੋਕਾਂ ਨੂੰ ਵੀ اپیل ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ ਜਿੱਥੇ ਵੀ ਕਿਤੇ ਆਸ-ਪਾਸ ਕਿਸੇ ਵਿਅਕਤੀ ਦੇ ਨਸ਼ਾ ਵੇਚਣ ਬਾਰੇ ਜਾਣਕਾਰੀ ਆਮ ਪਬਲਿਕ ਨੂੰ ਮਿਲਦੀ ਹੈ ਤਾਂ ਪਬਲਿਕ ਉਸ ਜਾਣਕਾਰੀ ਨੂੰ ਪੁਲਿਸ ਦੇ ਨਾਲ ਜ਼ਰੂਰ ਸਾਂਝਾ ਕਰ ਸਕੇ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਇਹ ਜੋ ਨਸ਼ਾ ਵਿਰੋਧੀ ਅਭਿਆਨ ਹੈ ਇਹ ਇਕੱਲਾ ਪੁਲਿਸ ਦਾ ਨਹੀਂ ਇਹ ਪੁਲਿਸ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਆਪਸ ਵਿੱਚ ਮਿਲ ਕੇ ਹੀ ਨਸ਼ੇ ਦਾ ਖਾਤਮਾ ਕਰ ਸਕਦੇ ਹਾਂ ਇਸ ਲਈ ਪਬਲਿਕ ਵੀ ਪੁਲਿਸ ਦਾ ਸਾਥ ਜ਼ਰੂਰ ਦੇਵੇ ਅੱਜ ਸਾਰੇ ਪੰਜਾਬ 'ਚ ਇੱਕ ਜਿਹੜਾ ਕਸ ਆਪਰੇਸ਼ਨ ਚੱਲਿਆ ਉਹਦੇ ਵਿੱਚ ਵਕ ਵਕ ਸੀਨੀਅਰ ਆਫਸਰਸ ਦੀ ਡਿਊਟੀ ਲੱਗੀ ਹੈ ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ ਇੱਥੇ ਮੈਡਮ ਅਸ਼ਨੀ ਜਿਹਦੇ ਬਟਾਲੇ ਲੱਗੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਸੀ ਇੱਥੇ ਆਏ ਆ ਜਸਟ ਉਸ ਤੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ ਉਹਦੇ ਬਾਰੇ ਅਸੀਂ ਡੀਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਹੇ ਆ ਨੋ ਡਾਊਟ ਕਿ ਕੋਹ ਅਜੇ ਹੋਰ ਵੀ ਜੋਰ ਲਾ ਕੇ ਕੰਮ ਕਰਨ ਦੀ ਲੋੜ ਹੈ ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਆ ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨਸ ਹੁੰਦੇ ਆ ਵੀ ਕਿਹੜਾ ਪਾਉਨੇ ਆ ਜੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਆਪਾਂ ਜਾਂਦੇ ਆ ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਜਿਵੇਂ ਅੱਜ ਇਸ ਘਰ ਦੇ ਕੋਲੇ ਆਪਾਂ ਖੜੇ ਆ ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲਡ ਆ ਤੇ ਕਈ ਪਰਚੇ ਇਨਾਂ ਤੇ ਦਰਜ ਆ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਇੱਥੇ ਬਟਾਲਾ ਪੁਲਿਸ ਵਾਲੇ ਉਹਦੇ ਵਿੱਚ ਇਹਨਾਂ ਨੇ 68 ਐਫ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਵੇ ਅਸੀਂ ਇਹ ਜਿਹੋ ਜਿਹੇ ਘਰ ਹੈ ਚਮਕਦੇ ਘਰ ਹੈ ਇੱਕ ਮੈਸੇਜ ਜਿਹੜਾ ਪੰਜਾਬ ਗਵਰਨਰਟ ਵੱਲੋਂ ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆਂ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬਣਨੇ ਇਹ ਜਿਹੜੇ ਤੁਸੀਂ ਚਮਕਦੇ ਸੰਗਮਰਮਰ ਲੱਗੇ ਹੋਏ ਘਰ ਹੈ ਲੋਕਾਂ ਨੂੰ ਬਰਬਾਦ ਕਰਕੇ ਜਵਾਨੀ ਨੂੰ ਬਰਬਾਦ ਕਰਕੇ 노 ਡਾਊਟ ਕਿ ਇਹ ਚੋਰ ਸਿਪਾਈ ਦੀ ਖੇਡ ਤਾਂ ਚੱਲੀ ਜਾਂਦੀ ਹੈ ਡਰੱਗ ਪੈਡਲਰ ਫੜ ਲਿਆ ਉਹਨੂੰ ਜੇਲ੍ਹ ਭੇਜਤਾ ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ ਉਹਨਾਂ ਚ ਕਿਹਨਾਂ ਨੂੰ ਸੇਕ ਨਹੀਂ ਲੱਗਦਾ ਤੇ ਮਕਸਦ ਜਿਹੜੇ ਸਾਡੇ ਸਾਰੇ ਆਫਸਰ ਜਿਹੜਾ ਹੁਣ ਇਸ ਲੈਵਲ ਤੇ ਵੱਡੇ ਲੈਵਲ ਤੇ ਚੱਲ ਰਹੇ ਆ ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਵੱਧ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਮੈਨੂੰ ਲੱਗਦਾ ਹੈ ਇਸ ਮੰਥ ਦੇ ਵਿੱਚ ਸਿਸਟਰ ਸੈਕਿੰਡ ਫਿਫਥੀ ਅੰਦਰ ਆਂਦੇ ਹੋ। ਹਾਂ ਫਰਵਰੀ ਦੇ ਮਤਲਬ ਫਰਸਟ ਵੀਕ ਤੇ ਮਿਡ ਆਫ ਫਰਵਰੀ ਪੱਕੇ ਦੇ ਆਰਡਰ ਆ ਜਾਣਗੇ। ਕਿਉਂਕਿ ਇਹ ਕਿੰਨਾ ਕਿੰਨੀ ਪ੍ਰੋਪਰਟੀ ਇਹਨਾਂ ਦੀ ਔਰ ਇੱਥੇ ਕਿਹੜੇ ਕਿਹੜੇ ਐਫਆਈਆਰ ਪੀ ਫੈਮਲੀ ਦੇ ਬੰਨੇ ਹੋਏ। ਹਾਂਜੀ ਇਹਦੇ ਤੇ ਅਰਾਊਂਡ ਜੋ ਪ੍ਰੋਪਰਟੀ ਦਾ ਵੈਲਿਊ ਵੀ 8 ਲੱਖ ਰਹੀ ਹੈਗੀ। ਔਰ ਨਾਲੇ ਇਹਨਾਂ ਦੇ ਜੋ ਮੇਨ ਗਗਨ ਔਰ ਅਮਨ ਜੋਪਰਾ ਹੈਗੇ ਦੋਵਾਂ ਨੇ ਉਹਦੇ ਨਾਲ-ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ ਨੇ ਇਹ ਸਾਰੀ ਆਦਵੀ ਮਿਲਾ ਕੇ ਤਕਰੀਬਨ 22 ਐਨਡੀਪੀਐਸ ਦੇ ਐਫਆਈਆਰਸ ਹੈਗੇ। ਪਾਏ ਮਕਦਮੇ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਪ੍ਰਾਪਰਟੀ ਦਾ ਵੈਲਿਊਏਸ਼ਨ ਜੋ ਹੁੰਦੀ ਹੈ ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ ਕੀ ਇਹਨਾਂ ਨੇ ਵੈਲਿਊ ਕਰਾਏ ਹੈਗੇ ਆ ਇਸ ਮਕਾਨ ਦਾ ਮੈਮ ਅਗਰ ਜੇ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਅਸੀਂ ਸਰਚ ოਪਰੇਸ਼ਨ ਕਰ ਰਹੇ ਹਾਂ ਇੱਥੇ ਜਿਹੜਾ ਜਾਂਚ ਕਰ ਹੈਗਾ ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ ਪਹਿਲਾਂ ਸਾਡੇ ਸਰਚ ਪੈਨਸਲ ਸ਼ੁਰੂ ਕਰਨ ਤੋਂ ਉਹੀ ਉੱਥੇ ਗਏ ਸੀ ਉਥੇ ਹਾਲੇ ਵੀ ਨਸ਼ੇ ਦੇ ਰੈਂਜ ਨਸ਼ੇ ਦੀਆਂ ਡੋਜ਼ਿਸ ਵਗੈਰਾ ਜੋ ਕੁਛ ਉੱਥੇ ਕਰਦੇ ਨੌਜਵਾਨ ਉਹ ਪਿਆ ਹੋਇਆ ਲੋਕਾਂ ਦਾ ਕਹਿਣਾ ਕਿ ਆਸ-ਪਾਸ ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ ਇੱਥੇ ਆਪਾਂ ਛੋਟੀ ਜਿਹੀਨ ਆਊਟਪੋਸਟਸ ਬਣਾ ਰਹੀ ਹੈਗੇ ਆ ਇਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣ ਵਾਸਤੇ ਔਰ ਇੱਕ ਦੋ ਗੱਲ ਹੈਗੇ ਜੋ ਤੁਸੀਂ ਅਟਾਪ ਦੀ ਗੱਲ ਕਰ ਰਹੇ ਇਹਦੇ ਵਾਸਤੇ ਕਿ 24/7 ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪੈਟ੍ਰੋਲਿੰਗ ਵਧਾਉਣ ਵਾਸਤੇ ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇ ਇਨਫੋਰਮੇਸ਼ਨ ਵਾਸਤੇ ਅਸੀਂ ਵੱਖਰਾ ਜੋ ਹੈਗਾ ਅੱਲਾ ਹੈਲਪਲਾਈਨ ਵੀ ਜਾਰੀ ਕੀਤੇ ਹਨ ਉਹਦੇ ਬਾਰੇ ਇਨਫੈਕਟ ਵੀ 25 ਦਿਨ ਪਹਿਲੇ ਇੱਥੇ ਅਸੀਂ ਪਬਲਿਕ ਮੀਟਿੰਗ ਵੀ ਹੋਲਡ ਕੀਤੀ ਸੀਗੇ ਲੋਕਾਂ ਦੇ ਸਾਰੇ ਕੈਂਪ ਤੇ ਜੋ ਕਾਸੇ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਹੈ ਨੇ ਨਸ਼ੇ ਦੇ ਕਰਕੇ ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂ ਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇਣ ਤਾਂ ਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿ ਨਹੀਂ ਦਿੱਤੀ ਗਈ ਹੈ। ਤੋਂ ਐਂਡ ਇਹ ਕਿਉਂਕਿ ਆਪਾਂ ਇਥੇ ਆਉਟਪੋਸਟ ਚਾਰ ਆਉਟਪੋਸਟ ਬਣ ਰਹੇ ਹੈਗੇ ਉਹਦੇ ਵਿੱਚ ਦੋ ਅਸੀਂ ਇਸੇ ਹਫਤੇ ਦੇ ਵਿੱਚ ਇਨੋਗਰੇਟ ਕਰ ਲਈ ਹੈਗੇ। ਆਉਟਪੋਸਟ ਤੇ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਉਹਨਾਂ ਨੂੰ ਪੁਲਿਸ ਨੂੰ ਉੱਥੇ ਬੈਟੇ ਵੀ ਰਹਿਣਗੇ ਔਰ ਉੱਥੇ ਆਪਣਾ ਪਟੋਲੇ ਵੀ ਕਰ ਦੇਣਗੇ। ਪ੍ਰੈਜ਼ੈਂਸ ਜ਼ਿਆਦਾ ਹੋ ਜਾਂਦੇ ਤਾਂ ਲੋਕੀ ਆ ਕੇ ਗੱਲਬਾਤ ਵੀ ਕਰ ਲੈਣਗੇ ਬਟ ਔਰ ਇਹ ਵੀ ਹੋ ਜਾਂਦਾ ਜਦੋਂ ਜਿਹੜਾ ਪ੍ਰੈਜ਼ੈਂਸ ਜ਼ਿਆਦਾ ਹੋ ਜੂਗਾ ਤਾਂ ਫਿਰ ਲੋਕੀ ਡਰ ਡਰਨਗੇ ਵੀ ਜੋ ਗਲਤ ਕੰਮ ਕਰਦੇ ਨੇ ਇਹਨਾਂ ਇੱਕ ਵਾਰੀ ਲੱਗਦਾ ਕਿ ਜਿੰਨੀਆਂ ਵੀ ਤੁਸੀਂ ਇਹ ਕਰ ਰਹੇ ਹੋ ਸੱਚੇ ਪੇਸ਼ੇ ਨੇ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ ਕਿੰਨਾ ਕੋਈ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਯਾਰ ਦੇਖੋ ਇਹਦੇ ਵਿੱਚ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ ਮਕਸਦ ਇਹਦਾ ਹੈ ਪ੍ਰਾਪਰਟੀ ਅਟੈਚ ਕਰਨ ਦਾ ਪਰਚਾ ਹੋਇਆ ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਝ ਚਿਰ ਬਾਅਦ ਬੀਲ ਹੋ ਗਈ ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਹੈ ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਤ ਉਹ ਬਣਾਈ ਵੀ ਹੈ ਉਹ ਅਟੈਚ ਹੋਣੀ ਹੈ ਸ਼ੁਰੂ ਹੋਣੀ ਹੈ ਨਾ ਜਦੋਂ ਤੇ ਲੋਕਾਂ ਨੂੰ ਇਹ ਪਤਾ ਲੱਗਣਾ ਹੈ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਤੇ ਉਹ ਉਹਦੇ ਆ ਜਦੋਂ ਸੇਕ ਲੱਗੂਗਾ ਮੈਨੂੰ ਲੱਗਦਾ ਸਮਝਣਾ ਸਮਝਾਉਗੀ ਤੇ ਹਾਂ ਉਹਦੇ ਚ ਉਹਨੂੰ ਜਿਹੜੀ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ ਉਹ 9 ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਅਟੈਚ ਕਰਾਈ ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਹੈ ਦੂਜੀ ਗੱਲ ਇਹ ਦੇਖੋ ਇੱਕ ਰੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ ਡਰੱਗ ਉਹਦੇ ਚ ਆਇਆ ਦੂਜੀ ਗੱਲ ਆ ਲੋਕ ਕਲੈਰ ਲੋਕ ਕਲੈਰ ਦੇ ਵਿੱਚ ਮੇਰਾ ਵੀ ਰੋਲ ਹੈ ਮੇਰੇ ਪਰਿਵਾਰ ਦਾ ਵੀ ਰੋਲ ਹੈ ਪੁਲਿਸ ਦਾ ਵੀ ਰੋਲ ਹੈ ਹਰ ਬੰਦੇ ਦੇ ਚੰਗੇ ਬੰਦੇ ਦਾ ਜਿਹੜਾ ਪੰਜਾਬ ਦਾ ਪੁੱਲਾ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ ਉਹਦਾ ਅੱਛਾ ਰੋਲ ਹੈ ਉਹਦਾ ਪੋਜ਼ੀਟਿਵਲੀ ਅਸੀਂ ਕੰਟ੍ਰਿਬਿਊਟ ਕਰਨਾ ਚਾਹੀਦਾ ਉਹ ਇਹ ਜੱਟ ਕਰੇ ਮੱਲੇ ਦੇ ਲੋਕ ਕਹਿਣ ਵੀ ਮੇਰੇ ਮੱਲੇ ਚ ਵੇਚ ਕੇ ਦਿਖਾਓ ਇੱਥੇ ਵੜ ਕੇ ਦਿਖਾਓ ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ ਉਹਨਾਂ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ ਜਿੱਥੇ ਮਤਲਬ ਡਿਮਾਂਡ ਹੋਣੀ ਹੈ ਸਪਲਾਈ ਕਿਤੋਂ ਨਾ ਕਿਤੋਂ ਇੱਥੇ ਡਰੱਗ ਇੱਥੇ ਥੋੜੀ ਹੁੰਦੀ ਹੈ ਬਟਾਲੇ ਕੋਈ ਹੀਰੋਇਨ ਇੱਥੇ ਥੋੜੀ ਬੰਦੀ ਹੈ ਸਮੈਕ ਇੱਥੇ ਥੋੜੀ ਬੰਦੀ ਹੈ ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਐ ਜਿਹੜੇ ਇਸ ਗੱਲ ਦੇ ਪੰਜਾਬਾ ਸੂਬਾ ਸਾਡਾ ਗਵਾਂਡੀ ਦੇਸ਼ ਦਾ ਚੇਂਜ ਨਹੀਂ ਕਰ ਸਕਦੇ ਆਪਾਂ ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਪਹਿਲਾਂ ਅਫੀਮ ਭੁੱਕੀ ਸੀ ਰਾਜਸਥਾਨ ਮੱਧ ਪ੍ਰਦੇਸ਼ ਤੋਂ ਆਉਂਦੀ ਸੀ ਹੁਣ ਸਾਡਾ ਜਿਹੜਾ ਗਵਾਂਡੀ ਦੇਸ਼ ਖੁਸ਼ਹਾਲੀ ਨੂੰ ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ ਡਰਾਇਆ ਨਹੀਂ ਜਾ ਸਕਦਾ ਭੁਜਾਇਆ ਨਹੀਂ ਜਾ ਸਕਦਾ ਤੇ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰੱਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਆ ਉਹਦੇ ਲਈ नो डाउट के पुलिस एफर्ट करे जवें ਹੁਣ ਬੜਾ ਸਨਸੀਅਰ ਐਫਰਟ ਆ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ ਜਿਹੜਾ ਸੇਕ ਲਾਉਣ ਦਾ ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡਹੋਲਡਿੰਗ ਹੈ ਜਿਹੜੀ ਪੈਸ਼ਨੇਟ ਹੈਂਡਹੋਲਡਿੰਗ ਆਪਦਿਆਂ ਲਈ ਜਿਵੇਂ ਆਪਦਿਆਂ ਦੀ ਤਕਲੀਫ ਹੁੰਦੀ ਹੈ ਓਵੇਂ ਕਰਕੇ ਇੱਕ ਲੋਪਲੈਅਰ ਪੈਦਾ ਕਰਨ ਦੀ ਲੋੜ ਹੈ ਜਿੱਤ ਹੋ ਗਈ ਆਪੀ